ਜੀ, ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹ ਮੁਕੱਦਮਾ ਨੰਬਰ ਦੋ ਸੌ ਚਾਰ ਜਿਹੜਾ ਹੈਗਾ ਅਠਾਈ ਤਰੀਕ ਨੂੰ ਅਸੀਂ ਦਰਜ ਕੀਤਾ ਸੀ ਇੱਕ ਸੌ ਤਿੰਨ ਤਿੰਨ ਸੌ ਚਾਰ ਬੀ ਐਨ ਐਸ ਦੇ ਵਿੱਚ ਥਾਣਾ ਟਿੱਬੇ ਦੇ ਵਿੱਚ। ਇਹਦੇ ਵਿੱਚ ਹੋਇਆ ਕੀ ਸੀਗਾ ਕਿ ਸਚਿਨ ਤਿਵਾੜੀ ਨਾਮ ਦਾ ਪੱਚੀ ਸਾਲ ਦਾ ਵਿਅਕਤੀ ਹੈਗਾ, ਇਹਦੀ ਜਿਹੜੀ ਸੀਗਾ ਮਰਡਰ ਹੋ ਗਿਆ ਸੀਗਾ ਤੇ ਉਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਚਾਰ ਦੋਸ਼ੀ ਜਿਹੜੇ ਹੈਗੇ ਨੇ, ਅ, ਜਿਹੜੇ ਹੈਗੇ ਦੋਸ਼ੀ ਅਨੁਜ ਕੁਮਾਰ, ਬਲਜੀਤ ਸਿੰਘ, ਰਾਜਾ ਭਾਰਤੀ ਤੇ ਨਿਖਲ, ਜਿਹੜੇ ਹੈਗੇ ਆ, ਚਾਰੇ ਦੋਸ਼ੀਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਕੋਲ ਜਿਹੜਾ ਵਾ ਵੈਪਨ ਵੀ ਜਿਹੜਾ ਹੈਗਾ ਉਹ ਬਰਾਮਦ ਕਰ ਲਿਆ ਤੇ ਨਾਲ ਉਹਨਾਂ ਕੋਲ ਜਿਹੜਾ ਵਰਤ ਹੈਗਾ ਮੋਟਰਸਾਈਕਲ ਉਹ ਵੀ ਜਿਹੜਾ ਹੈਗਾ ਅ, ਬਰਾਮਦ ਕਰ ਲਿਆ। ਇਸ ਦੀ ਥੋੜ੍ਹੀ ਜਿਹੀ ਕੇਸ ਦੀ ਕਹਾਣੀ ਇਹ ਕੀ ਹੈਗੀ ਹੈ ਕਿ ਸਚਿਨ ਤਿਵਾੜੀ ਜਿਹੜਾ ਸੀਗਾ, ਇਹ ਇਹ ਇਹਦੀ ਇੱਕ ਲੜਕੀ ਨਾਲ ਗਾ- ਸੀਗੀ ਥੋੜ੍ਹੀ ਸੀਗੀ ਆਪਣੇ ਫਰੈਂਡਸ਼ਿਪ ਸੀਗੀ। ਉਹਨੂੰ ਥੋੜ੍ਹੇ ਦੇਰ ਬਾਅਦ ਜਿਹੜਾ ਹੈਗਾ ਇਹਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਔਰ ਜਿਹਦੇ ਵਿੱਚ ਉਹ ਲੜਕੀ ਨੇ ਜਾ ਕੇ ਆਪਣੇ ਬ੍ਰਦਰਸ ਨੂੰ ਦੱਸਿਆ ਕਿ ਇਸ ਤਰੀਕੇ ਨਾਲ ਮੈਨੂੰ ਇਹ ਤੰਗ ਪਰੇਸ਼ਾਨ ਕਰਦਾ ਤੇ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਸੀਗਾ ਇਹ ਕਦਮ ਚੁੱਕਿਆ, ਇਹਨਾਂ ਨੂੰ ਮਤਲਬ ਕਿ ਕੁੱਟਮਾਰ ਕੀਤੀ ਔਰ ਜਿਹੜੀ ਸੱਟ ਇਹਦੇ ਜ਼ਿਆਦਾ ਲੱਗ ਗਈ, ਜਿਹੜਾ ਫਿਰ ਇਸ ਨੂੰ ਜਿਹੜਾ ਹੈਗਾ ਇਹ ਪੀ ਜੀ ਆਈ ਜਿਹੜਾ ਸੀਗਾ ਚੰਡੀਗੜ੍ਹ ਜਿਹੜਾ ਰੈਫਰ ਕੀਤਾ ਕਿ ਜਿੱਥੇ ਉਹਦੀ ਇਹਦੀ ਡੈਥ ਹੋ ਗਈ ਸੀ। ਔਰ ਇਸ ਮੁਕੱਦਮੇ ਦੇ ਵਿੱਚ ਸਰ ਤਫਤੀਸ਼ ਜਿਹੜੀ ਸੀਗੀ ਕਰਕੇ ਚਾਰੇ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਜੀ।
ਸਰ, ਇਹ ਜਿਹੜੇ ਚਾਰ ਦੋਸ਼ੀ
ਜੀ।
ਚਾਰੇ ਦੋਸ਼ੀ ਹੈ, ਚਾਰੇ ਆਪਸ ਚ ਰਿਸ਼ਤੇਦਾਰ ਨੇ ਚਾਰੇ?
ਨਹੀਂ, ਯਾਰ ਦੋਸਤ ਨੇ ਜੀ ਇਹ।
ਯਾਰ ਦੋਸਤ।
ਯਾਰ ਦੋਸਤ।
ਕੁੜੀ ਦਾ ਬ੍ਰਦਰ ਹੈ ਸਰ ਨਾਲ?
ਇੱਕ ਬ੍ਰਦਰ ਹੈਗਾ ਜੀ।
ਇੱਕ ਬ੍ਰਦਰ, ਬਾਕੀ ਦੇ?
ਜੀ ਜੀ ਜੀ, ਯਾਰ ਦੋਸਤ।
ਅਹ ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ?
ਇਹਨਾਂ ਸਾਰਿਆਂ ਦੀ ਉਮਰ ਜਿਹੜੀ ਹੈਗੀ ਅਠਾਰਾਂ ਤੋਂ ਇੱਕੀ ਸਾਲ ਦੇ ਵਿੱਚ ਵਿੱਚ ਹੀ ਹੈਗੀ ਹੈ ਜੀ।
ਤੇ ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਆ?
ਨਹੀਂ, ਪਹਿਲਾ ਮੁਕੱਦਮਾ ਇਹਨਾਂ ਤੇ ਕੋਈ ਨਹੀਂ ਦਰਜ ਹੈਗਾ ਜੀ।
ਤੇ ਇਹ ਕਿਹੜੀ ਜਗ੍ਹਾ ਤੋਂ ਅਰੈਸਟ ਕੀਤੇ ਗਏ ਨੇ?
ਇਹ ਵੱਖ-ਵੱਖ ਥਾਵਾਂ ਤੋਂ ਜਿਹੜੇ ਹੈਗੇ ਆ ਲੁਧਿਆਣੇ ਦੇ ਵਿੱਚੋਂ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਹੈਗੇ ਨੇ ਜੀ। ਐਗਜ਼ੈਕਟਲੀ ਜਿਹੜੀ ਹੈ ਗੱਲ ਉਹ ਮੈਂ ਕਿੱਥੋਂ ਕਿੱਥੋਂ ਹੋਇਆ ਉਹ ਨਹੀਂ ਦੱਸ ਸਕਦਾ ਕਿਉਂਕਿ ਸਾਡੇ ਕੇਸ ਦੀ ਡਿਟੇਲਸ ਨਹੀਂ ਸ਼ੇਅਰ ਹੋ ਸਕਦੀ।
ਵਾਰਦਾਤ ਦੇ ਵਿੱਚ ਵਰਤੇ ਗਏ ਹਥਿਆਰ ਵਗੈਰਾ ਬਰਾਮਦ ਹੋ ਗਏ?
ਹਾਂ, ਉਹ ਇਹਨਾਂ ਦੀ ਪੁੱਛਗਿੱਛ ਨਿਸ਼ਾਨਦੇਹੀ ਤੇ ਜਿਹੜਾ ਹੈਗਾ ਉਹ ਬਰਾਮਦ ਕਰ ਲਿਆ ਗਿਆ।
ਜਿਹੜੇ ਵਿਅਕਤੀ ਦੀ ਡੈਥ ਹੋਈ, ਉਹ ਕਿੰਨੀ ਕੁ ਏਜ ਹੈਗੀ ਸਰ ਉਹਦੀ?
ਉਹਦੀ ਪੱਚੀ ਸਾਲ ਉਮਰ ਸੀਗੀ ਜੀ, ਪੱਚੀ ਸਾਲ।
ਠੀਕ ਹੈ sir.
Thank you.